ਫਿਰ ਸਾਡੇ ਪਾਣੀ ਨਹੀਂ ਸੀ ਹੁੰਦਾ ਪਿੰਡ 'ਚ, ਟੇਲ ਹੁੰਦੀ ਸੀ। ਤੇ ਉਹ ਮੈਨੂੰ ਪਿੰਡ ਵਾਲੇ ਕਹਿੰਦੇ ਵੀ ਤੂੰ ਪੜ੍ਹਿਆ ਲਿਖਿਆ ਕਾਕਾ, ਤੂੰ ਅੱਗੇ ਲੱਗ ਪਾ, ਮੈਂ ਛੋਟਾ ਸੀ, ਤੇ ਇਹ ਪਾਣੀ ਆਪਾਂ ਲਈਏ ਨਹਿਰ 'ਚੋਂ। ਚਲੋ ਮੈਂ ਅੱਗੇ ਲੱਗਿਆ, ਗੁਰੂ ਨੇ ਕਿਰਪਾ ਕੀਤੀ, ਛੇ ਕੁ ਮਹੀਨੇ 'ਚ ਅਸੀਂ ਮੋਘਾ ਲਵਾ ਲਿਆ।
ਹੂੰ।
ਉਹ ਪਿੰਡ, ਦੋ ਪਿੰਡਾਂ ਨੂੰ ਫਾਇਦਾ ਹੋਇਆ, ਬੜੇ ਖੁਸ਼ ਹੋਏ। ਤਾਂ ਮੇਰੀ ਅਜੇ ਉਮਰ ਨਹੀਂ ਸੀ, ਇੱਕੀ ਸਾਲ ਉਦੋਂ ਵੋਟ ਹੁੰਦੀ ਤੇ ਪੱਚੀ ਸਾਲ ਤੋਂ ਪਹਿਲਾਂ ਕੋਈ ਬੰਦਾ ਨਹੀਂ ਸੀ ਬਣ ਸਕਦਾ ਸਰਪੰਚ ਵਗੈਰਾ।
ਜੀ।
ਤੇ ਮੇਰੀ ਤਾਂ ਵੋਟ ਵੀ ਅਜੇ ਪਟਵਾਰੀ ਨੇ ਘਰੇ ਆਉਣ ਕਰਕੇ ਬਣਾਤੀ, ਮੈਂ ਅਜੇ ਇੱਕੀ ਸਾਲ ਵੀ ਨਹੀਂ ਸੀ ਪੂਰਾ ਹੋਇਆ। ਦੋਨਾਂ ਪਿੰਡਾਂ ਨੇ ਕਿਹਾ ਵੀ ਸਰਪੰਚ, ਪਿਤਾ ਜੀ ਨੂੰ ਕਿਹਾ, ਉਹ ਕਹਿੰਦੇ ਭਾਈ ਮੁੰਡੇ ਨੂੰ ਪੁੱਛ ਲਓ, ਮੈਨੂੰ ਤਾਂ ਨਾ ਕੋਈ ਸ਼ੌਕ ਹੈ ਨਾ ਗੱਲ ਹੈ, ਜੇ ਇਹਦਾ ਜੀ ਕਰਦਾ ਬਣ ਜੇ ਨਾ ਬਾ। ਮੈਨੂੰ ਕਹਿੰਦੇ ਕਾਕੇ ਤੈਨੂੰ ਸਰਪੰਚ ਬਣਾ ਦਈਏ। ਮੈਂ ਕਿਹਾ ਜੇ ਤਾਂ ਵੋਟਾਂ ਪੈਣੀਆਂ ਫਿਰ ਤਾਂ ਨਹੀਂ ਮੈਂ ਲੜਦਾ, ਜੇ ਬਗੈਰ ਵੋਟਾਂ ਦੇ ਬਣਾ ਦਿਓ ਫਿਰ ਮੈਂ ਬਣ ਜਾਊ।
ਇਹਦਾ ਉਦੋਂ ਵੀ ਸੁਭਾਅ ਇਦਾਂ ਦਾ ਸੀ ਤੁਹਾਡਾ?
ਇੱਦਾਂ ਦਾ ਹੀ। ਤੇ ਉਹ ਜਿਹੜਾ ਸਾਡਾ ਪਿੰਡ ਹੈ ਉਹਦੀ ਵੋਟ ਘੱਟ ਸੀ, ਦੂਜੇ ਪਿੰਡ ਦੀ ਵੱਧ ਸੀ, ਦੋ ਪਿੰਡਾਂ ਦੀ ਪੰਚਾਇਤ ਸੀ, ਉਹ ਚੌਧਰੀਆਂ ਦਾ ਪਿੰਡ ਸੀ ਸਾਰਾ।
ਜੀ।
ਤੇ ਮੈਨੂੰ ਕਹਿੰਦੇ ਜੀ ਇਹ ਸਾਡੀ ਜ਼ਿੰਮੇਵਾਰੀ ਹੈ। ਮੈਂ ਕਿਹਾ ਮੈਂ ਕਿਸੇ ਦੇ ਘਰੇ ਮੰਗਣ ਨਹੀਂ ਜਾਣਾ, ਕਹਿੰਦੇ ਕਿਸੇ ਦੀ ਨਾ ਜਾਓ।
ਹੂੰ।
ਉਹਨਾਂ ਨੇ ਇਸ ਦੋਨਾਂ ਪਿੰਡਾਂ ਨੇ ਮੈਨੂੰ ਚੁਣ ਲਿਆ। ਮੈਨੂੰ ਕਹਿੰਦੇ ਹੁਣ ਮੈਂਬਰ ਤੁਸੀਂ ਚੁਣ ਲਓ।
ਓਕੇ।
ਤੇ ਮੈਂ, ਸਾਡਾ ਪਿੰਡ ਛੋਟਾ ਸੀ, ਦੋ ਚੁਣ ਤੇ ਉਹਨਾਂ ਦੇ ਪੰਜ ਚੁਣ ਲਏ, ਸਰਬਸੰਮਤੀ ਨਾਲ ਮੈਂਬਰ, ਸੱਤ ਮੈਂਬਰ ਤੇ ਮੈਂ ਛੇ ਛੇ ਮੈਂਬਰ। ਤੇ ਇਹ ਹੈਗੀ ਉੱਨੀ ਸੌ ਚੌਂਹਠ ਦੀ ਤੇ ਦਸੰਬਰ ਦੀ।
ਕਦੋਂ ਦੀ ਗੱਲ ਭੂੰਦੜ ਸਾਹਿਬ? ਲੀਡਰ ਬਣ ਗਏ ਫਿਰ ਚੌਂਹਠ ਚ।
ਤੇ ਉਹ ਫਿਰ ਜਦੋਂ ਅਸੀਂ ਹੋਏ ਉੱਥੇ ਇਕੱਠੇ ਸਕੂਲ 'ਚ, ਉਦੋਂ ਵੋਟਾਂ ਪੈਂਦੀਆਂ ਫਿਰ ਅਗਲੇ ਪਿੰਡ ਜਾਂਦੇ, ਸਕੂਲ ਹੁੰਦੀਆਂ।
ਹੂੰ।
ਤੇ ਉਹ ਜਿਹੜਾ ਸੀ ਸਾਡਾ ਚੋਣ ਦਾ ਮੇਨ ਅਫਸਰ, ਉਹ ਹੈਡਮਾਸਟਰ ਸੀ, ਬੜਾ ਨੇਕ ਬੰਦਾ ਸੀ।
ਹੂੰ।
ਉਹਨੇ ਦੇਖਿਆ ਮੇਰੀ ਤਾਂ ਉਮਰ ਛੋਟੀ ਹੈ, ਮੈਨੂੰ ਅੱਡ ਕਰਕੇ ਕਹਿੰਦਾ ਕਾਕਾ ਤੇਰੀ ਤਾਂ ਉਮਰ ਹੈ ਨਹੀਂ, ਤੂੰ ਚੋਣ ਲੜ ਨਹੀਂ ਸਕਦਾ। ਮੈਂ ਕਿਹਾ ਜੀ ਪੁੱਛ ਲਓ। ਅੱਛਾ, ਉਹ ਸਰਬਸੰਮਤੀ ਸੀ, ਸੌ ਕੁ ਬੰਦਾ ਬੈਠਾ ਸੀ, ਪਿੰਡ ਤਾਂ ਆਇਆ ਨਹੀਂ ਸੀ।
ਹੂੰ।
ਤੇ ਕਹਿੰਦੇ ਭਾਈ, ਉਹ ਬੜਾ ਸਿਆਣਾ ਸੀ, ਉਹ ਢੰਗ ਸਿਰ ਕਹਿੰਦਾ, ਉਹਨੇ ਐ ਨਹੀਂ ਆਖਿਆ ਵੀ ਚੋਣ ਲੜਨੀ, ਉਹ ਕਹਿੰਦਾ ਭਾਈ ਕੋਈ ਪੱਚੀ ਸਾਲ ਦੀ ਉਮਰ ਤੋਂ ਘੱਟ ਮੈਂਬਰ ਪੰਚਾਇਤ ਕੋਈ ਨਹੀਂ ਹੋ ਸਕਦਾ। ਜਾਣੀ ਇਹ ਵੀ ਨਾ ਮੇਰਾ ਇਕੱਲੇ ਦਾ ਆਖਿਆ, ਤਾਂ ਕਿ ਸਾਰੇ ਆ ਜਾਣ, ਕਵਰ ਹੋ ਜਾਣ। ਕਹਿੰਦੇ ਜੀ ਸਾਡੇ ਤਾਂ ਪੰਜਾਹ ਪੰਜਾਹ ਸਾਲ ਦੇ ਨੇ। ਹੱਸ ਪਿਆ ਉਹ ਵੀ। ਚਲੋ ਜੀ, ਉਹ ਨੇਕ ਅਫਸਰ ਸੀ, ਉਹ ਵੀ ਚਾਹੁੰਦਾ ਸੀ ਪੜ੍ਹਿਆ ਲਿਖਿਆ ਬੰਦਾ ਆ ਗਿਆ, ਉਦੋਂ ਪੜ੍ਹੇ ਲਿਖੇ ਘੱਟ ਬਣ ਜਾਂ ਵੱਡੇ ਬਜ਼ੁਰਗ ਬਣਦੇ ਸੀ।
ਹੂੰ।
ਸਰਪ ਸਰਬਸੰਮਤੀ ਨਾਲ ਬਣ ਗਿਆ। ਤੇ ਤੁਸੀਂ ਯਾਰ
ਭੂੰਦੜ ਸਾਹਿਬ, ਮੈਂ ਪੁੱਛਣਾ ਚਾਹੁੰਦਾ, ਉਦੋਂ ਇਦਾਂ ਦੀ ਕੋਈ ਧੜੇਬੰਦੀ ਨਹੀਂ ਪਿੰਡ?
ਨੋ ਨੋ ਨੋ, ਕੋਈ ਸਾਡੇ ਜਿਤਨਾ ਚਿਰ ਤੁਸੀਂ ਹੈਰਾਨ ਹੋਵੋਗੇ, ਮੈਂ ਨੌ ਸਾਲ ਸਰਪੰਚ ਰਿਹਾ, ਨੌ ਸਾਲ ਵੋਟ ਨਹੀਂ ਪਈ।
ਅੱਛਾ।
ਉਦੋਂ ਪ੍ਰਤਾਪ ਸਿੰਘ ਕੈਰੋਂ ਸੀ ਮੁੱਖ ਮੰਤਰੀ, ਫਿਰ ਉਹਦੀ ਡੈਥ ਹੋ ਗਈ। ਫਿਰ ਉਸ ਤੋਂ ਬਾਅਦ ਉਹ ਨੌ ਸਾਲ ਦੇ ਵਿੱਚ ਮੈਂ ਬਹੱਤਰ ਚ ਐਮ ਐਲ ਏ ਬਣ ਗਿਆ।
ਹੂੰ।
ਐਮ ਐਲ ਏ ਬਣ ਕੇ ਮੈਂ ਛੱਡੀ, ਪਿੰਡ ਦੇ ਸੰਤ ਨੂੰ ਸਮਝਾ ਸੰਭਾਈ ਵੀ ਹੁਣ ਤੂੰ ਸਰਬਸੰਮਤੀ ਨਾਲ ਕਰ।